ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾਵਾਂ ਜਾਰੀ ਆ, ਚੱਲ ਰਹੀਆਂ, ਕਿਉਂਕਿ ਜਿਹੜੇ ਖੇਤ ਜ਼ਮੀਨਾਂ ਬਹੁਤ ਸੀ ਕਰਾਉਣੇ ਵਾਲੀਆਂ, ਕੁਝ 5-5, 10-10 ਜਾਣਿਆਂ ਦੀ ਡਿਊਟੀ ਲਾ ਰਹੇ ਸੀ ਅਸੀਂ, ਕੋਈ 10 ਕਿਤੋਂ ਆਪਾਂ ਟਰੈਕਟਰ ਮੰਗਵਾ ਰਹੇ ਸੀ। ਤੇ ਇੱਕ ਬਹੁਤ ਵੱਡੀ ਜਿਹੜੀ ਇੱਥੋਂ ਦੇ ਇਲਾਕੇ ਦੇ ਵਿੱਚੋਂ ਸੇਵਾਵਾਂ ਵੀਰ ਸਾਡੇ ਕਰਨ ਆਏ ਆ। ਤੇ ਅਸੀਂ ਇਹੀ ਸੋਚਦੇ ਵੀ ਇੱਥੇ ਇਲਾਕੇ ਦੇ, ਮੈਨੂੰ ਵੀ ਕਈ ਵਾਰ ਆਪਣੇ ਪੁੱਛਦੇ ਵੀ ਇਲਾਕੇ ਚੋਂ ਨੌਜਵਾਨ ਤੁਰਦੇ ਆ। ਤੇ ਅੱਜ ਤਕਰੀਬਨ ਮੱਲਾਂ ਵਾਲੇ ਲਾਗੇ ਪੈਂਦਾ, ਉਹਦੇ ਲਾਗਿਓਂ ਕੋਹਾਲਾ ਪਿੰਡ ਤੋਂ ਸਾਡੇ ਭਰਾ ਆਏ ਆ। ਇਹ ਪਹਿਲਾਂ ਵੀ ਇੱਥੇ ਇੱਕ ਦਿਨ ਆਏ, ਇੱਥੇ ਖੇਤ ਵਾਹ ਕੇ ਗਏ ਆ ਜ਼ਮੀਨਾਂ, ਜਦੋਂ ਬੱਤੇ ਆਉਣੀਆਂ ਸੀ ਉਦੋਂ ਡੈਕਸਾਂ ਨਾਲ ਵਾਹ ਕੇ ਗਏ ਆ ਵੀ ਚਲੋ ਕਣਕਾਂ ਬੀਜਣ ਤੱਕ ਇਹ ਆਪਣਾ ਕਰ ਲੈਣ, ਕੋਈ ਵੱਡੇ ਟਰੈਕਟਰ ਆ ਬਾਈਆਂ ਕੋਲ। ਤੇ ਅੱਜ ਭਰਾ ਸਾਡੇ ਸਾਡੀ ਸੰਸਥਾ ਨਾਲ ਸੰਪਰਕ ਕਰਕੇ ਅੱਜ ਫੇਰ ਆਪਣੇ ਪੰਜ ਟਰੈਕਟਰ ਲੈ ਕੇ ਤੇ ਅੱਜ ਸੇਵਾਵਾਂ ਨਿਭਾਉਣ ਸਵੇਰ ਦੇ ਆ ਚੁੱਕੇ ਆ। ਕਹਿੰਦੇ ਜਿੰਨੇ ਦਿਨ ਵੀ ਸੇਵਾ ਹੋ ਸਕੀ ਤੁਹਾਡੇ ਨਾਲ ਕਰਾਵਾਂਗੇ। ਮੈਂ ਜਥੇਬੰਦੀ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਇਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਦੋਂ ਏਰੀਏ 'ਚੋਂ ਸਹਿਯੋਗ, ਜਦੋਂ ਅਸੀਂ ਵੀ ਗੱਲ, ਹਾਂ, ਟਰੈਕਟਰ ਦਿੰਦੇ ਆ, ਕੋਈ ਟੁੱਟਵੇਂ ਟੁੱਟਵੇਂ ਇੱਕ ਭੇਜ ਦਿੱਤਾ, ਦੋ ਭੇਜ ਦਿੱਤਾ, ਉਹ ਆਪਣੇ ਆਪਣੇ ਖੇਤਾਂ 'ਚ ਹੀ ਲਾਉਣੇ ਵਾਲੇ ਸੀਗੇ। ਪਰ ਇਦਾਂ ਜਦੋਂ ਕਿਸੇ ਖੇਤ 'ਚ ਲਾਉਣਾ ਤੇ ਉਹ ਕਹਿੰਦੇ ਸੀ, "ਨਹੀਂ, ਸਾਡੀ ਇਹਨਾਂ ਬਣਦੀ ਨਹੀਂ, ਸਾਡੀ ਉਹਨਾਂ ਨਹੀਂ ਬਣਦੀ।" ਇੱਕ ਸੇਵਾ ਦਾ ਭਾਵਨਾ ਵਾ ਜਿਹੜੀ ਹੈ ਨਾ, ਉਹ ਨਹੀਂ ਅੰਦਰੋਂ ਝਲਕਦੀ ਸੀ। ਤੇ ਅੱਜ ਜੇ ਕੋਈ ਦਿਲ ਦੇ ਵਿੱਚ ਬਹੁਤ ਗੱਲਾਂ ਹੈਗੀਆਂ, ਚਲੋ ਆਪਾਂ ਨਹੀਂ ਕਦੇ ਕਰਾਂਗੇ ਬਾਅਦ ਦੇ ਵਿੱਚ ਜਦੋਂ ਜਾ ਕੇ ਜੋ ਸਾਡੇ ਨਾਲ ਇੱਥੇ ਹੋਈਆਂ, ਬੀਤੀਆਂ, ਜੋ ਸਾਨੂੰ ਸੁਣਨ ਨੂੰ ਮਿਲਦੀਆਂ। ਪਰ ਚਲੋ ਇਹ ਪਰਮਾਤਮਾ ਬਾਬਾ ਦੀਪ ਸਿੰਘ ਦੀ ਕਿਰਪਾ ਆ। ਕਹਿੰਦੇ ਸੀ ਇਹ ਤਾਂ ਵਿੱਚੇ ਛੱਡ ਕੇ ਚੱਲ ਜਾਣਾ, ਪਰ ਬਾਬੇ ਦੀ ਕਿਰਪਾ ਅੱਜ ਤੱਕਰ ਖੜ੍ਹੇ ਆ। ਕਣਕਾਂ ਬੀਜ ਕੇ ਦੇ ਦਿੱਤੀਆਂ ਗਈਆਂ, ਸਮਾਨ ਜੋ ਖਾਦ ਬੀਜ ਦਿੱਤਾ ਗਿਆ, ਇੱਕ ਡੀਜ਼ਲ ਦਾ ਲੰਗਰ ਤੱਕ ਲਾ ਦਿੱਤਾ ਗਿਆ। ਜਿੰਨਾ ਜਿੰਨਾ ਕਿਸੇ ਨੇ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਲਿਖ ਦਿੱਤਾ, ਇੰਨੀ ਮੇਰੇ ਖੇਤ ਆ, ਓਨਾ ਉਹਨੂੰ ਡੀਜ਼ਲ ਦਿੱਤਾ ਗਿਆ। ਤੇ ਅਸੀਂ ਤਾਂ ਪਰਮਾਤਮਾ ਦੀ ਹਜ਼ੂਰੀ 'ਚ ਦਿੱਤਾ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ। ਤੇ ਬਾਕੀ ਹੋਰ ਹੁਣ ਜਿਹੜੇ ਇਹ ਤਕਰੀਬਨ ਹੀ 400 ਕਿੱਲਾ ਇਹ ਉਦੋਂ ਬੰਦੇ ਦੱਸਦੇ ਸੀਗੇ ਵੀ ਇੱਥੇ ਬਡਾਲੇ ਦਾ ਖਰਾਬ ਹੋਇਆ ਪਿਆ, ਤੇ ਉਹ ਹੁਣ ਕਰ ਰਹੇ ਆ ਠੀਕ, ਜਿੰਨਾ ਜਿਉਂ ਜਿਉਂ ਚੱਲ ਰਹੀਆਂ ਸੇਵਾਵਾਂ। ਤੇ ਬਾਕੀ ਵੀਰੇ ਧੰਨਵਾਦ ਤੁਹਾਡਾ ਬਹੁਤ ਬਹੁਤ। ਕੋਹਾਲਾ ਪਿੰਡ ਵੀਰੇ ਆਪਣਾ?
ਕੋਹਾਲਾ ਪਿੰਡ।
ਅੱਛਾ, ਤੇ ਪਹਿਲਾਂ ਵੀ ਸੇਵਾ ਕਰਕੇ ਗਏ?
ਪਹਿਲਾਂ ਹਾਂਜੀ, ਇੱਕ ਦਿਨ ਆਏ ਸੀਗੇ ਤੇ ਉਦੋਂ ਪਾਣੀ ਖੜ੍ਹੇ ਸੀ, ਟਰੈਕਟਰ ਚੱਲ ਨਹੀਂ ਰਹੇ, ਪਰ ਅਸੀਂ ਕੋਸ਼ਿਸ਼ ਕੀਤੀ ਜਿੰਨੇ ਵੀ ਪੈਲੀਆਂ ਵਗੀਆਂ ਅਸੀਂ ਤਵੀਆਂ ਨਾਲ ਵਾਹੀਆਂ।
ਅੱਛਾ।
ਤੇ ਹਰੇਕ ਚੱਲਦੇ ਵੀ ਨਹੀਂ ਸੀ ਟਰੈਕਟਰ।
ਉਦੋਂ ਚੱਲਦੇ ਵੀ ਨਹੀਂ ਸੀ ਟਰੈਕਟਰ।
ਹਾਂਜੀ, ਤੇਲ ਸੀ ਇੱਕ, ਕੋਈ ਖੁੱਭ ਜਾਂਦੇ ਸੀਗੇ।
ਹਾਂਜੀ, ਹਾਂਜੀ।
ਹੁਣ ਅਸੀਂ ਕਿਹਾ ਵੀ ਫੇਰ ਆਵਾਂਗੇ, ਵੀ ਜ਼ਮੀਨ ਇੱਕ ਦਿਨ 'ਚ ਤਾਂ ਬਣ ਨਹੀਂ ਜਾਣੀ। ਜਿਵੇਂ ਤੁਸੀਂ ਦੱਸਿਆ ਵੀ ਆਹ ਸਾਰਾ ਏਰੀਆ ਵੇਖੋ ਕਿਵੇਂ ਦਿਖ ਰਿਹਾ, ਤੇ ਸਾਡੀ ਹੁਣ ਕੋਸ਼ਿਸ਼ ਆਈ ਤੁਹਾਡੇ ਨਾਲ ਅਸੀਂ ਜ਼ਰੂਰ ਮਦਦ ਕਰਾਂਗੇ।
ਠੀਕ, ਇਹ ਪਿੰਡ ਦੇ ਨੌਜਵਾਨ ਸਾਰੇ?
ਹਾਂਜੀ, ਸਾਰੇ ਪਿੰਡ ਦੇ, ਹਾਂਜੀ। ਇਹ ਸਾਰੇ, ਹਾਂਜੀ, ਕੱਲ੍ਹ ਨੂੰ ਜਾਂ ਪਰਸੋਂ ਤੱਕ।
ਆਇਆ ਸੀ ਨਾ, ਕਨੈਕਟ ਕੀਤਾ ਸੀ।
ਹਾਂਜੀ, ਇਹ ਬਾਈ ਮਨਪ੍ਰੀਤ ਆਪਣੇ ਪਿੰਡੋਂ, ਹਾਂਜੀ।
ਬਾਈ ਜੀ ਹੁਣੀ ਕੀਤਾ ਸੀ।
ਤੇ ਅਸੀਂ ਅੱਜ ਤਾਂ ਪੰਜ ਆਏ, ਸਾਡੇ ਕੋਈ ਪ੍ਰੋਗਰਾਮ ਵਾਲਾ ਹੈਗਾ ਸੀ ਕਿਸੇ ਆਉਣ ਜਾਣ ਵਾਲਾ, ਤੇ ਕੱਲ੍ਹ ਨੂੰ ਸ਼ਾਇਦ ਦੋ ਜਾਂ ਤਿੰਨ ਟਰੈਕਟਰ ਹੋਰ ਵੀ ਆਉਣਗੇ ਪਿੰਡੋਂ।
ਠੀਕ ਹੈ ਬਾਈ, ਠੀਕ।
ਹਾਂਜੀ, ਹਾਂਜੀ।
ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਆ, ਕਿਉਂਕਿ ਪਿਛਲੇ ਪਹਿਲਾਂ 10-15 ਟਰੈਕਟਰ ਸਾਡੇ ਜਾ ਚੁੱਕੇ ਸੀ, ਪਰਸੋਂ 15 ਟਰੈਕਟਰ ਏਰੀਏ 'ਚ ਚੱਲ ਗਏ।
ਹੁਣ ਉੱਥੋਂ ਟਰੈਕਟਰ ਮੰਗਵਾਉਣੇ ਬਹੁਤ ਵੱਡੀ ਗੱਲ ਆ। ਟਰੈਕਟਰ ਤੇਲ ਵੀ ਖਾਂਦੇ ਆ, ਉੱਥੋਂ ਟੈਂਕੀ ਟੈਂਕੀ ਟਰੈਕਟਰ ਤੇਲ ਖਾ ਜਾਂਦੇ ਆ, 5-5 ਘੰਟੇ ਲੱਗ ਜਾਂਦੇ ਇੱਕ ਟਰੈਕਟਰ ਨੂੰ ਬਾਈ ਸਾਡੇ ਏਰੀਏ ਚੋਂ ਆਉਣ ਨੂੰ। ਅਸੀਂ ਪਹਿਲਾਂ ਤੱਕ ਉੱਥੋਂ ਹੀ ਮੰਗਾਉਂਦੇ ਰਹੇ ਆ ਤੇ ਫਿਰ ਹੁਣ ਪਰਸੋਂ ਚੱਲ ਗਏ ਸੀ, ਜਦੋਂ ਤੁਹਾਡਾ ਪਰਸੋਂ ਫੋਨ ਆਇਆ, ਫਿਰ ਅੱਜ ਲੈ ਕੇ ਆਉਣੇ ਸੀਗੇ ਮੈਂ। ਹੁਣ ਤੁਸੀਂ ਪੰਜ ਸੱਤ ਟਰੈਕਟਰ ਤੁਹਾਡੇ ਆ ਗਏ ਆ, ਚਾਰ ਪੰਜ ਟਰੈਕਟਰ ਕੱਲ੍ਹ ਆ ਜਾਣੇ ਆ, ਬਾਕੀ 15-20 ਟਰੈਕਟਰ ਭੋਗਪੁਰ ਤੋਂ ਤਿਆਰੀ ਆ, ਘੋਲੇ ਹੁਣੀ ਉਹ ਤਿਆਰ ਆ, ਨਿਸ਼ਾਨ ਹੁਣੀ ਆਉਣ ਨੂੰ। ਜਿੱਦਾਂ ਜਿੱਦਾਂ ਪੈਲੀ ਤਕਰੀਬਨ 20 ਕੁ ਦਿਨ ਦਾ ਜ਼ੋਰ ਹੋਰ ਆ, 20 ਕੁ ਦਿਨ 'ਚ ਜੇ ਇਦਾਂ ਹੀ ਟਰੈਕਟਰ ਚੱਲਦੇ ਰਹੇ ਤਾਂ ਤਕਰੀਬਨ ਅਸੀਂ ਸਾਰਾ ਇਹ ਜਿਹੜੀ ਪੱਧਰ ਪੈਲੀ ਕਰ ਦੇਵਾਂਗੇ, ਕਿਉਂਕਿ ਕਈ ਪੈਲੀਆਂ ਤਾਂ 23 'ਚ ਵੀ ਨਹੀਂ ਬਣੀਆਂ ਸੀ, ਉਹ ਵੀ ਆ ਚੁੱਕੇ ਆ ਕਿ ਕਿਸਾਨ, ਉਹ ਵੀ ਹੁਣ ਬਣਾਵਾਂਗੇ। ਚਲੋ ਗੁਰੂ ਮਹਾਰਾਜ ਦੀ ਕਿਰਪਾ, ਬਾਬਾ ਦੀਪ ਸਿੰਘ ਦੀ, ਇਦਾਂ ਹੀ ਬਣਦੀ ਰਵੇ। ਚਲੋ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ, ਬਾਕੀ ਕੋਈ ਨਹੀਂ, ਔਂਕੜਾਂ ਮੁਸ਼ਕਲਾਂ ਉਹ ਚੱਲਦੀਆਂ ਰਹਿੰਦੀਆਂ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, 23 ਇੱਥੇ ਦਰਿਆ ਸੀ।
ਅੱਛਾ, ਠੀਕ ਹੈ।
ਹੁਣ ਦਰਿਆ ਵੇਖੋ 1 ਕਿਲੋ।